ਇਹ ਲੰਗਰ ਹੈ ਸਾਡਾ। ਆਹ ਤੁਸੀਂ ਬਾਹਰੋਂ ਉੱਧਰੋਂ ਬਣਾ ਰਹੇ ਹੋ ਗੇਟ?
ਹਾਂਜੀ, ਬਣਾ ਲੈਂਦੇ।
ਫਿਰ ਉਰੇ ਆ ਜਾਓ। ਇਹਦਾ ਨਾਮ ਹੈ ਇੱਛਾ ਪੂਰਕ ਠਾਠ ਰਾਮਪੁਰ ਭਿੰਡਰਾਂ। ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ ਸ੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਮਹਾਰਾਜ ਜੀ ਸਿਆੜ ਸਾਹਿਬ ਵਾਲਿਆਂ ਨੇ ਚਰਨ ਪਾਏ 72-73 ਵਿੱਚ। ਤੇ ਉਸ ਤੋਂ ਬਾਅਦ ਫਿਰ ਧੰਨ ਬਾਬਾ ਛੋਟਾ ਸਿੰਘ ਜੀ ਨੇ ਇੱਥੇ ਸੇਵਾ ਆਰੰਭੀ, ਜਪ ਤਪ ਕਰਦੇ ਰਹੇ ਤੇ ਆਪਣੇ ਸਾਲ ਵਿੱਚ ਕਈ ਕਈ ਲੜੀਆਂ ਦੇ ਅਖੰਡ ਪਾਠਾਂ ਸਾਹਿਬਾਂ ਦੇ ਭੋਗ ਪੈਂਦੇ ਰਹੇ, ਸੁਬਹ ਸ਼ਾਮ ਕਥਾ ਕੀਰਤਨ। ਅੱਜ ਵੀ ਇਸ ਸਥਾਨ ਤੇ ਸੁਬਹ ਸ਼ਾਮ ਕਥਾ ਕੀਰਤਨ ਹੁੰਦਾ ਹੈ। ਨਿਸਕਾਮ ਕੀਰਤਨੀਏ ਆਉਂਦੇ ਆ ਇੱਥੇ, ਸਿੱਖ ਸੰਗਤ ਲਾਹੇ ਪ੍ਰਾਪਤ ਕਰਦੀ ਹੈ। ਇਹ ਰਾਮਪੁਰ ਭਿੰਡਰਾਂ ਠਾਠ, ਜਦੋਂ ਆਪਾਂ ਬਾਗੜੀਆਂ ਤੋਂ ਧੂਰੀ ਵੱਲ ਨੂੰ ਜਾਈਏ, ਬਾਗੜੀਆਂ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਹੈ। ਉਸ ਠਾਠ ਸਾਹਿਬ ਦੇ ਅੱਜ ਆਪਾਂ ਦਰਸ਼ਨ ਸੰਗਤਾਂ ਨੂੰ ਕਰਵਾ ਰਹੇ ਨੇ। ਇਹ ਭੋਰਾ ਸਾਹਿਬ ਦਾ ਦਰਵਾਜ਼ਾ, ਥੱਲੇ ਭੋਰਾ ਸਾਹਿਬ ਹੈ। ਇਹ ਪੌੜੀਆਂ ਚੜ੍ਹ ਕੇ ਦਰਬਾਰ ਸਾਹਿਬ ਹੈ, ਉਹਦੇ ਫਿਰ ਦਰਸ਼ਨ ਕਰਾਏ ਜਾਣੇ ਆ।